ਲੋ ਬਾਈ, ਅੱਜ ਆਪਣਾ ਲੈਗ ਡੇ। ਜਿਮ ਤਾਂ ਆ ਗਏ ਆ, ਚਲੋ 1000 ਕੁ ਰੱਸੀ ਟੱਪ ਕੇ ਆਪਣੇ ਬੋਡੀ ਨੂੰ ਗਰਮ ਕਰੀਏ ਤੇ ਫਿਰ ਸ਼ੁਰੂ ਕਰਾਂਗੇ ਆਪਣਾ ਲੈਗ ਵਰਕਆਊਟ। 1000 ਕੁ ਰੱਸੀ ਆਪਣੀ ਹੋ ਗਈ, ਬੋਡੀ ਪੂਰੀ ਗਰਮ ਹੈ। ਹੁਣ ਥੋੜੀ ਜਿਹੀ ਮੋਬਿਲਿਟੀ ਕਰਕੇ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਲੈਗ ਵਰਕਆਊਟ। ਹੁਣ ਆਪਾਂ ਲਾਵਾਂਗੇ ਆਪਣੀ ਪਹਿਲੀ ਐਕਸਰਸਾਈਜ਼ body weight squat। Jump ਨਾਲ 100 ਰੈਪ ਲਾਵਾਂਗੇ ਇੱਕ ਸੈੱਟ 'ਚ ਹੀ। ਤੁਸੀਂ ਇਹਨੂੰ ਦੋ ਤਿੰਨ ਸੈੱਟ 'ਚ ਵੀ ਵੰਡ ਸਕਦੇ ਹੋ। ਹੁਣ ਦੂਜੀ ਐਕਸਰਸਾਈਜ਼ ਆਪਾਂ ਲਾਵਾਂਗੇ ਮੋਢੇ ਤੇ ਬੈਗ ਰੱਖ ਕੇ ਸਕੁਐਟ। ਇਹਦੇ ਆਪਾਂ ਪੰਜ ਸੈੱਟ ਲਾਵਾਂਗੇ 30 30 ਦੇ। ਪਾਣੀ ਪੀਂਦੇ ਰਿਹਾ ਕਰੋ ਜੇ ਹਾਈਡਰੇਟ ਰਹਿਣਾ ਤਾਂ। ਵੇਟ ਤੁਸੀਂ ਆਪਣੇ ਹਿਸਾਬ ਨਾਲ ਚੱਕ ਸਕਦੇ ਹੋ। ਲੋ, ਸਕੁਐਟ ਦਾ ਆ ਗਿਆ ਆਪਣਾ ਆਖਰੀ, ਮੀਨਿੰਗ ਪੰਜਵਾਂ ਸੈੱਟ। ਪੱਟਾਂ ਦੀ ਜਾਨ ਨਿਕਲ ਚੁੱਕੀ ਹੈ, ਪਰ ਹਜੇ ਤਾਂ ਸਾਰੀ ਐਕਸਰਸਾਈਜ਼ ਪਈ ਹੈ, ਦੱਬੀ ਚੱਲੋ ਕੰਮ। ਹੁਣ ਬੈਗ ਅਸੀਂ ਹੋਰ ਵੀ ਭਾਰੀ ਕਰ ਲਿਆ ਹੈ ਤੇ ਹੁਣ ਲਾਉਣ ਲੱਗੇ ਲੰਜਿਸ, ਜਿਹਦੇ ਲਾਵਾਂਗੇ ਆਪਾਂ ਪੰਜ ਸੈੱਟ ਘੱਟੋ ਘੱਟ 30 ਰੈਪ ਦੇ। ਇਹ ਵੀ ਬਹੁਤ ਤਗੜੀ ਐਕਸਰਸਾਈਜ਼ ਹੈ ਲੱਤਾਂ ਦੀ। ਆਪਾਂ ਰਾਉਂਡ ਚ ਲਾਵਾਂਗੇ। ਜੇ ਤੁਸੀਂ ਨਵੇਂ ਹੋ, ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਪੰਜ ਸੈੱਟ ਹੀ ਲਾਣੇ ਨੇ 30 ਦੇ। ਤੁਸੀਂ ਇੱਕ ਸੈੱਟ ਵੀ ਲਾ ਸਕਦੇ ਹੋ, ਜਿਸ 'ਚ ਤੁਹਾਨੂੰ ਤੋਂ ਜਿੰਨੇ ਲੱਗਣਗੇ ਤੁਸੀਂ ਉਨੇ ਲਾਇਓ। ਮੇਰੇ ਜੀ ਚਾਰ ਗੇੜੇ ਹੋ ਗਏ ਜੀ। ਅੜ ਜੇ ਇਹਦੇ ਗ੍ਰਿਪ ਢਿੱਲੇ ਨੇ। ਤੇ ਜੇ ਤੁਹਾਡੇ ਤੋਂ ਕੁਛ ਰੱਖਿਆ ਨਹੀਂ ਜਾਂਦਾ, ਵੇਟ ਨਾਲ ਨਹੀਂ ਲਾਇਆ ਜਾਂਦਾ, ਜਾਂ ਫਿਰ ਡੰਬਲ ਚੱਕ ਲਓ, ਜੇ ਡੰਬਲ ਵੀ ਨਹੀਂ ਚੱਕੇ ਜਾਂਦੇ ਤਾਂ ਖਾਲੀ ਲਾ ਲਿਓ।
ਮੈਂ ਐਕਸਰਸਾਈਜ਼ ਲਾਉਂਦੇ ਹੋਏ 1-2 ਲੀਟਰ ਪਾਣੀ ਪੀ ਜਾਂਦਾ ਜੇ ਘੰਟੇ ਡੇਢ ਘੰਟੇ ਦੀ ਐਕਸਰਸਾਈਜ਼ ਹੁੰਦੀ ਹੈ। ਕਈ ਕਹਿੰਦੇ ਨੇ ਪਾਣੀ ਨਹੀਂ ਪੀਣਾ ਚਾਹੀਦਾ ਐਕਸਰਸਾਈਜ਼ ਦੇ ਵੇਲੇ, ਪਾਣੀ ਬਹੁਤ ਜ਼ਰੂਰੀ ਹੈ, ਪੀਂਦੇ ਰਿਹਾ ਕਰੋ। ਹੁਣ ਸੁਮੋ ਵਾਕ ਕਰਦੇ ਹਾਂ ਤੇ ਮਾੜਾ ਜਿਹਾ ਹੈਵੀ ਹੋ ਜਾਊਗਾ, ਪਹਿਲਾਂ ਉਹ ਟਰਾਈ ਕਰਦੇ ਹਾਂ, ਜੇ ਉਹ ਬਹੁਤ ਜ਼ਿਆਦਾ ਵਧੀਆ ਲੱਗਿਆ ਤਾਂ ਇਹ ਚੱਕ ਲਾਂਗੇ। ਹਾਂਜੀ, ਗੇੜੇ 'ਚ ਕਰਾਂਗੇ 10 ਤੋਂ 15 ਗੇੜੇ। ਚਲੋ ਸ਼ੁਰੂ ਕਰੀਏ। ਹੁਣ ਲਾ ਰਹੇ ਸੁਮੋ ਵਾਕ, 10 ਤੋਂ 15 ਗੇੜੇ ਲਾਵਾਂਗੇ, ਇਹਦੇ ਵੀ ਲਾਵਾਂਗੇ 5 ਸੈੱਟ। ਉਹਦੇ 30 ਤੋਂ 35 ਰੈਪ ਬੜੇ ਈਜ਼ੀਲੀ ਆ ਗਏ ਸੀ, ਤਾਂ ਹੁਣ ਥੋੜ੍ਹਾ ਜਿਹਾ weight ਵਧਾਉਣ ਲੱਗਿਆ, ਉਹੀ 5 ਰੈਪ ਨਾਲ ਲਾਣੇ ਆ। ਹਜੇ ਦੂਜਾ ਹੀ ਸੈੱਟ ਹੈ, ਤਿੰਨ ਹੋਰ ਪਏ ਨੇ ਇਸ ਤੋਂ ਬਾਅਦ। ਪੰਜ ਗੇੜੇ ਲਾਵਾਂਗੇ ਸੁਮੋ ਵਾਕ ਦੇ। ਹੁਣ ਆਪਣੀ ਚਾਰ ਐਕਸਰਸਾਈਜ਼ ਹੋ ਗਈਆਂ ਨੇ, ਹੁਣ ਪੰਜਵੀਂ ਐਕਸਰਸਾਈਜ਼ ਲਾਵਾਂਗੇ ਆਪਾਂ ਬਾਕਸ ਜੰਪ। ਤੁਸੀਂ ਇਹਨੂੰ ਤਿੰਨ ਚਾਰ ਵਾਰ ਚ ਵੰਡ ਸਕਦੇ ਹੋ। ਅਸੀਂ 100 ਤੋਂ 200 ਜੰਪ ਇੱਕ ਵਾਰ ਚ ਲਾਉਂਦੇ ਹੁੰਦੇ ਆ। ਇਹਦੇ ਵੀ ਲਾਵਾਂਗੇ ਪੰਜ ਸੈੱਟ। ਜੇ ਤੁਸੀਂ ਕੋਈ ਬਾਕਸ ਤੇ ਜੰਪ ਕਰਦੇ ਹੋ ਤਾਂ ਉਹਦੇ ਨੀਚੇ ਗੱਦਾ ਜ਼ਰੂਰ ਰੱਖਿਆ ਕਰੋ, ਨਹੀਂ ਤਾਂ ਤੁਹਾਡੇ ਗੋਡਿਆਂ 'ਚੋਂ ਟਕ ਟਕ ਦੀ ਆਵਾਜ਼ ਬਹੁਤ ਆਉਣ ਲੱਗ ਜੂ। ਆਪਾਂ ਲਾਉਣ ਲੱਗੇ 24 ਇੰਚ ਦੇ, 200 ਲਾਵਾਂਗੇ ਇੱਕ ਵਾਰ 'ਚ। ਇਹਦੇ ਵਿੱਚ ਗੱਦਾ ਰੱਖਣਾ ਤਾਂ ਜ਼ਰੂਰੀ ਹੈ ਕਿਉਂਕਿ ਜੇ ਆਪਾਂ ਪੱਕੇ ਫਰਸ਼ ਤੇ ਲਾਵਾਂਗੇ ਤਾਂ ਆਪਣੇ ਗੋਡੇ ਬਹੁਤ ਜ਼ੋਰ ਦੇ ਨੀਚੇ ਲੱਗਣਗੇ ਤੇ ਆਪਣੇ ਗੋਡੇ ਨੂੰ ਬਹੁਤ ਨੁਕਸਾਨ ਹੋਊ। ਜੇ ਤੁਸੀਂ ਕੱਚੇ 'ਚ ਲਾ ਰਹੇ ਹੋ ਤਾਂ ਕੋਈ ਪ੍ਰੋਬਲਮ ਨਹੀਂ। ਸਾਡੇ 200 ਬਾਕਸ ਜੰਪ ਹੋ ਚੁੱਕੇ ਨੇ। ਅਸੀਂ 200 ਬਾਕਸ ਜੰਪ ਹੀ ਲਾਉਂਦੇ ਹਾਂ, ਚਾਹੇ ਅਸੀਂ ਉਹ ਚਾਰ ਵਾਰ ਚ ਲਾਈਏ, ਚਾਹੇ ਦੋ ਵਾਰ ਚ, ਚਾਹੇ ਇੱਕ ਵਾਰ ਚ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ 200 ਹੀ ਲਾਣੇ ਹੈ, ਤੁਸੀਂ ਇਸ ਤੋਂ ਘੱਟ ਵੀ ਲਾ ਸਕਦੇ ਹੋ ਤੇ ਇਹਨੂੰ ਤਿੰਨ ਚਾਰ ਵਾਰ ਚ ਵੰਡ ਕੇ। ਹੁਣ ਨਵੀਂ ਐਕਸਰਸਾਈਜ਼ ਲਾਉਂਦੇ ਹਾਂ। ਹੁਣ ਆਪਾਂ ਐਕਸਰਸਾਈਜ਼ ਲਾਉਣ ਲੱਗੇ ਹਾਂ ਹੈਮਸਟ੍ਰਿੰਗ ਦੀ। ਇਹ ਆਪਣੀ ਲਾਸਟ ਐਕਸਰਸਾਈਜ਼ ਹੋਊਗੀ। ਇਸ ਤੋਂ ਬਾਅਦ ਆਪਾਂ ਲਾਵਾਂਗੇ ਪੌੜੀਆਂ ਦੇ ਗੇੜੇ ਜਿੰਨੇ ਆਪਾਂ ਤੋਂ ਲੱਗਣਗੇ।
ਡੇਢ ਘੰਟੇ 'ਚ ਸਾਡੀ ਸਾਰੀ ਐਕਸਰਸਾਈਜ਼ ਹੋ ਚੁੱਕੀ ਹੈ, ਪਰ ਹੁਣ ਰਹਿੰਦੇ ਨੇ ਸਿਰਫ ਪੌੜੀਆਂ ਦੇ ਗੇੜੇ, ਜੋ ਕਿ ਅਸੀਂ 10 ਤੋਂ 15 ਮਿੰਟ ਚ ਲਾਵਾਂਗੇ। ਇਹ ਲਾਵਾਂਗੇ ਅਸੀਂ ਆਪਣੇ ਫੇਲਿਅਰ ਤੱਕ। ਜਿਹੜੀ ਹੁਣ ਆਪਾਂ ਅੱਜ ਐਕਸਰਸਾਈਜ਼ ਲਾਈ ਹੈ, ਇਹ ਤੁਸੀਂ ਹਫਤੇ 'ਚ ਦੋ ਵਾਰ ਲਾਇਓ, ਮਹੀਨੇ 'ਚ ਤੁਹਾਡੀ ਲੱਤਾਂ ਦੀ ਜਾਨ ਦੁੱਗਣੀ ਹੋ ਜਾਣੀ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।